ਇੱਕ ਬੰਦਾ ਧਰਵਾਸ 'ਚ ਆ, ਪ੍ਰਮਾਤਮਾ ਨੇ ਫੇਰ, ਕਿਉਂਕਿ ਉਹ ਜੇ ਔਖ ਦੀ ਘੜੀ ਵੀ ਉਹ ਦਿੰਦਾ ਤੇ ਸੌਖੀ ਵੀ ਉਹ ਹੀ ਲਿਆ ਕੇ ਦਿੰਦਾ ਹੈ। ਜਿੱਥੇ ਅੱਜ 1 ਕਰੋੜ ਕੁ ਰੁਪਏ ਦਾ ਇੱਥੋਂ ਦਾ ਜਿਹੜਾ ਮੁਆਵਜ਼ਾ ਹੈ, ਉਹ ਤਕਸੀਮ ਕੀਤਾ ਗਿਆ ਔਰ ਨਾਲਲੇ ਪਿੰਡ ਦਾ ਕੋਈ 6 ਲੱਖ 7 ਕੁ ਹਜ਼ਾਰ ਦਾ ਸੀ। ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋ ਗਈਆਂ ਸੀ, ਉਹਦੇ ਲਈ 22 ਕਰੋੜ ਰੁਪਈਆ ਫਿਰੋਜ਼ਪੁਰ ਜ਼ਿਲ੍ਹੇ ਨੂੰ ਸਰਕਾਰ ਵੱਲੋਂ ਜਿਹੜਾ ਰਿਲੀਜ਼ ਕਰ ਦਿੱਤਾ ਗਿਆ। ਇਹ ਪੈਸੇ ਸਾਰੇ ਜਿਹੜੇ ਖਾਤੇਦਾਰਾਂ ਦੇ ਹਿੱਸੇ ਵਿੱਚ ਪੈ ਗਏ ਆ, ਪੈ ਜਾਣੇ ਆ, ਅੱਜ ਆ ਜਾਣੇ ਆ ਸਾਰਿਆਂ ਦੇ। ਸੋ ਇਹ ਤਕਰੀਬਨ 257 ਕੁ ਜਿਹੜੇ ਲਾਭਪਾਤਰੀ ਸੀ ਉਹਨਾਂ ਨੂੰ, ਔਰ ਜੇ ਕੋਈ ਰਹਿ ਵੀ ਗਿਆ, ਜਿਹੜੀ ਕਈ ਵਾਰੀ ਕੋਈ ਕਾਨੂੰਨੀ ਅੜਚਨ ਹੁੰਦੀ ਹੈ, ਉਸ ਨੂੰ ਪੂਰਾ ਕਰਕੇ ਸਾਰੇ ਲੋਕਾਂ ਤਾਈਂ ਵੱਧ ਤੋਂ ਵੱਧ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਪੰਜਾਬ ਸਰਕਾਰ ਦੀ, ਕਿਉਂਕਿ ਸਾਨੂੰ 6800 ਰੁਪਈਆ ਹੀ ਜਿਹੜਾ ਸੈਂਟਰ ਗੌਰਮੈਂਟ ਦਾ ਡਿਜ਼ਾਸਟਰ ਫੰਡ ਹੈ ਔਰ ਇਹਨੂੰ 13,200 ਆਪ ਪਾ ਕੇ ਇਹਦੇ ਵਿੱਚ ਔਰ ਲੋਕਾਂ ਲਈ ਠੀਕ ਹੈ। ਮੈਂ ਕਹਿੰਦਾ ਵੀ ਜਿੰਨਾ ਪਰਮਾਤਮਾ ਦਿੰਦਾ ਓਨਾ ਤਾਂ ਅਸੀਂ ਦੇ ਨਹੀਂ ਸਕਦੇ, ਪਰ ਫਿਰ ਵੀ ਦੁੱਖ ਵਿੱਚ ਸਾਂਝ ਜ਼ਰੂਰ ਹੈ।
ਸਰ, ਜਿਵੇਂ ਕਿ ਕਈਆਂ ਦੀ ਜ਼ਮੀਨ ਜਿਹੜੀ ਆ ਉਹ ਰੁੜ੍ਹ ਗਈ ਹੈਗੀ ਸੀਗੀ, ਕਈਆਂ ਦੇ ਜਿਹੜੀ ਸਾਰੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ, ਤਾਂ ਸਾਰਿਆਂ ਚੀਜ਼ਾਂ ਦਾ ਜਿਹੜਾ ਮੁਆਵਜ਼ਾ ਜਿਹੜਾ ਉਹ ਦਿੱਤਾ?
ਉਹਦਾ ਡੀਸਿਲਟਿੰਗ ਵਗੈਰਾ ਸਾਰਾ ਉਹ ਅੱਡ ਵੱਖਰੀ ਹੋਊ। ਇਹਨਾਂ ਨੂੰ ਨਾਲ ਜਿਹੜਾ ਕਣਕ ਦਾ ਬੀਜ ਵੀ ਮੁਫਤ ਵਿੱਚ ਦਿੱਤਾ ਜਾਊ।
ਠੀਕ।